ਮੈਂ ਗੁਰਦੁਆਰਾ ਸਿੰਘ ਸਭਾ ਵਿਖੇ ਪਿਛਲੇ 10 ਸਾਲਾਂ ਤੋਂ ਗ੍ਰੰਥ ਸਿੰਘ ਦੀ ਡਿਊਟੀ ਕਰਦਾ ਹਾਂ। ਸੋ ਭਾਈ ਮਨਜੀਤ ਸਿੰਘ ਜੀ ਕੈਲਾ, ਇਹਨਾਂ ਸਮੂਹ ਪਰਿਵਾਰ ਨੇ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਸਨ। ਸੋ ਗੁਰੂ ਘਰ ਦੇ ਜਿੰਨੇ ਵੀ ਗ੍ਰੰਥੀ ਸਿੰਘ ਸਾਹਿਬਾਨ ਨੇ ਗੁਰੂ ਘਰਾਂ 'ਚ ਡਿਊਟੀ ਕਰਦੇ, ਇਹਨਾਂ ਪਰਿਵਾਰ ਵੱਲੋਂ ਸਾਰੇ ਗ੍ਰੰਥੀ ਸਿੰਘਾਂ ਨੂੰ ਮੋਟਰਸਾਈਕਲ ਦੇ ਨਾਲ ਨਵਾਜਿਆ ਤੇ ਦਾਸ ਨੂੰ ਭਾਈ ਮਨਜੀਤ ਸਿੰਘ ਜੀ ਕੈਲਾ ਇਹਨਾਂ ਨੇ ਸਵਿਫਟ ਗੱਡੀ ਦੇ ਨਾਲ ਸਨਮਾਨਿਤ ਕੀਤਾ ਮੇਰੀਆਂ ਸੇਵਾਵਾਂ ਨੂੰ ਵੇਖਦਿਆਂ। ਸੋ ਮੈਂ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਹਾਂ, ਭਾਈ ਮਨਜੀਤ ਸਿੰਘ ਜੀ ਕੈਲਾ ਇਹਨਾਂ ਦੇ ਸਮੂਹ ਪਰਿਵਾਰ ਤੇ ਬੱਚਿਆਂ ਤੇ ਸਤਿਗੁਰ ਪਾਤਸ਼ਾਹ ਜੀ ਮਿਹਰ ਭਰਿਆ ਹੱਥ ਰੱਖਣ, ਇਸ ਤਰ੍ਹਾਂ ਹੀ ਇਸ ਪਰਿਵਾਰ ਤੋਂ ਸਤਿਗੁਰ ਪਾਤਸ਼ਾਹ ਸੇਵਾਵਾਂ ਲੈਂਦੇ ਰਹਿਣ। ਸੋ ਇਸ ਸਮੇਂ ਸਾਰਾ ਪਰਿਵਾਰ ਮਨਜੀਤ ਸਿੰਘ ਜੀ ਦਾ ਹਾਜ਼ਰ ਹੈ। ਸੋ ਦਾਸ ਵੱਲੋਂ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਮੇਰਾ ਨਾਮ ਨਾਜ਼ਰ ਸਿੰਘ ਹੈ ਜੀ। ਮੈਂ ਗੁਰਦੁਆਰਾ ਸਿੰਘ ਸਭਾ ਦੇ ਪ੍ਰਧਾਨ ਹਾਂ ਜੀ, ਪਿੰਡ ਬੱਸੀਆਂ ਤੋਂ, ਜੋ ਕਿ ਅੱਜ ਮਨਜੀਤ ਸਿੰਘ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲਿਆ। ਉਸ ਦੇ ਉਪਰੰਤ ਅੱਜ ਨਗਰ ਦੇ ਸਾਰੇ ਗੁਰਦੁਆਰਾ ਦੇ ਹੈੱਡ ਗ੍ਰੰਥੀ ਆ, ਪੰਜਾਂ ਗੁਰਦੁਆਰਿਆਂ ਦੇ ਹੈੱਡ ਗ੍ਰੰਥੀਆਂ ਨੂੰ ਮੋਟਰਸਾਈਕਲਾਂ ਦੇ ਨਾਲ ਨਵਾਜਿਆ ਅਤੇ ਗੁਰਦੁਆਰਾ ਸਿੰਘ ਸਭਾ ਦੇ ਗ੍ਰੰਥੀ ਗੁਰਜੰਟ ਸਿੰਘ ਨੂੰ ਗੱਡੀ ਦੇ ਨਾਲ ਨਵਾਜਿਆ। ਤੇ ਅਸੀਂ ਮਨਜੀਤ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਇਹਨਾਂ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਹੈ ਤੇ ਇਸ ਲਈ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਪ੍ਰਧਾਨ ਜੀ, ਇੱਕ ਬਹੁਤ ਸੋਹਣੀ ਇੱਕ ਉਦਮ, ਇੱਕ ਪਹਿਲ ਕੀਤੀ ਗਈ ਹੈ ਮਨਜੀਤ ਸਿੰਘ ਦੇ ਪਰਿਵਾਰ ਵੱਲੋਂ।
ਹਾਂਜੀ।
ਕਿਵੇਂ ਦੇਖਦੇ ਹੋ, ਗੁਰੂ ਘਰ ਦੇ ਵਜ਼ੀਰ ਜਿਹੜੇ ਹੁੰਦੇ ਨੇ, ਜਿੱਥੋਂ ਸਿੱਖੀ ਦਾ ਮੁੱਢ ਸ਼ੁਰੂ ਹੁੰਦਾ ਹੈ ਗੁਰੂ ਘਰਾਂ ਦੇ ਵਿੱਚੋਂ, ਪਿੰਡਾਂ ਦੇ ਲੋਕਲ ਗੁਰੂ ਘਰਾਂ ਚੋਂ, ਕੀ ਇਸ ਤਰ੍ਹਾਂ ਦੀ ਹੋਰ ਲੋਕਾਂ ਨੂੰ ਵੀ ਸੇਧ ਲੈਣ ਦੀ ਲੋੜ ਹੈ ਤਾਂ ਜੋ ਸਾਡੇ ਗੁਰੂ ਘਰ ਦੇ ਵਜ਼ੀਰਾਂ ਦਾ ਮਾਨ ਸਨਮਾਨ ਵੱਧ ਸਕੇ?
ਹਾਂਜੀ ਹਾਂ, ਇਸ ਜੋ ਉਪਰਾਲਾ ਮਨਜੀਤ ਸਿੰਘ ਨੇ ਕੀਤਾ ਹੈ ਜੀ, ਇਸ ਦੇ ਨਾਲ ਨਗਰ ਨੂੰ ਵੀ ਹੋਰ ਸੇਧ ਮਿਲਣੀ ਚਾਹੀਦੀ ਆ ਤੇ ਤਾਂ ਜੋ ਸਾਡੇ ਗੁਰੂ ਘਰਾਂ ਦੇ ਵਿੱਚ ਇਹੋ ਜਿਹੇ ਉਪਰਾਲੇ ਹੁੰਦੇ ਰਹਿਣ ਤੇ ਆਪਣੇ ਗ੍ਰੰਥੀ ਸਿੰਘਾਂ ਨੂੰ, ਪਾਠੀ ਸਿੰਘਾਂ ਨੂੰ ਨਵਾਜਿਆ ਜਾਵੇ ਤਾਂ ਜੋ ਅੱਗੇ ਆਉਣ ਵਾਲਾ ਸਮੇਂ ਦੇ ਵਿੱਚ ਵੀ ਇਹੋ ਜਿਹੇ ਉਪਰਾਲੇ ਹੁੰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਕੀ ਨਾਮ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਾਜਵਿੰਦਰ ਸਿੰਘ, ਹੈੱਡ ਗ੍ਰੰਥੀ, ਗੁਰਦੁਆਰਾ ਭਗਤ ਰਵਿਦਾਸ ਜੀ ਤੋਂ। ਮਨਜੀਤ ਸਿੰਘ ਕੈਲਾ, ਜਿਨ੍ਹਾਂ ਨੇ ਆਪਣੀਆਂ ਕਿਰਤ ਕਮਾਈ ਨੂੰ ਸਫਲਾ ਕਰਦਿਆਂ ਹੋਇਆਂ ਸਮੂਹ ਨਗਰ ਦੇ ਗ੍ਰੰਥੀ ਸਿੰਘਾਂ ਦਾ ਸਤਿਕਾਰ ਕੀਤਾ ਗਿਆ, ਮੋਟਰਸਾਈਕਲਾਂ ਦੇ ਨਾਲ ਨਵਾਜਿਆ ਗਿਆ ਅਤੇ ਭਾਈ ਗੁਰਜੰਟ ਸਿੰਘ, ਹੈੱਡ ਗ੍ਰੰਥੀ, ਗੁਰਦੁਆਰਾ ਸਿੰਘ ਸਭਾ, ਇਹਨਾਂ ਨੂੰ ਸਵਿਫਟ ਕਾਰ ਦੇ ਨਾਲ ਨਵਾਜਿਆ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਮਨਜੀਤ ਸਿੰਘ ਕੈਲਾ, ਇਹਨਾਂ ਦੇ ਸਮੂਹ ਪਰਿਵਾਰ ਦੇ। ਮਹਾਰਾਜ ਕਿਰਪਾ ਕਰਨ, ਇਹਨਾਂ ਤੇ ਮਿਹਰ ਭਰਿਆ ਹੱਥ ਰੱਖਣ। ਜੋ ਇਹ ਉੱਦਮ ਉਪਰਾਲਾ ਹੋਇਆ, ਇਸ ਦੇ ਨਾਲ ਨਗਰ ਦੇ ਬੱਚਿਆਂ ਨੂੰ ਹੋਰ ਸੇਧ ਮਿਲੇਗੀ ਤਾਂ ਕਿ ਬੱਚੇ ਵੀ ਗੁਰੂ ਘਰ ਆਉਣ ਅਤੇ ਸੰਥਿਆ ਕਰਨ ਤੇ ਰਾਗੀ ਸਿੰਘ, ਪਾਠੀ ਸਿੰਘ ਅਤੇ ਹੋਰ ਵੀ ਜੋ ਧਾਰਮਿਕ ਉਪਰਾਲੇ ਨੇ, ਇਹਨਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ। ਸੋ ਬਹੁਤ ਬਹੁਤ ਧੰਨਵਾਦ ਮਨਜੀਤ ਸਿੰਘ ਕੈਲਾ, ਇਹਨਾਂ ਦੇ ਸਮੂਹ ਪਰਿਵਾਰ ਦਾ। ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।